ਉਹ ਤਾਂ ਭਾਈ ਸੀ ਮੈਂ ਤਾਂ।
ਭਰਾ ਸੀ?
ਹਾਂਜੀ, ਹਾਂਜੀ, ਇੱਕੋ ਸੀ ਅਸੀਂ। ਜਦ ਸਾਡੇ ਵਿੱਚ ਹੀ ਆ ਕੇ ਇੱਥੇ ਰਹਿਣ ਲੱਗ ਗਏ ਸੀ ਉੱਥੇ ਘਰ 'ਚ। ਹਾਂਜੀ, ਦਾਣਾ ਪਾਣੀ, ਰੋਟੀ ਪਾਣੀ, ਸਾਰਾ ਕੁਝ ਇਕੱਠਾ। ਬਹੁਤ ਜ਼ਿਆਦਾ ਖੇਲੇ ਆ, ਬਹੁਤ ਜ਼ਿਆਦਾ ਖੇਲੇ ਆ। ਉਹ ਤਾਂ ਬਚਪਨ ਤੋਂ ਹੀ ਫਿਲਮਾਂ ਜਾਣਦੇ ਸੀ। ਉਹਨਾਂ ਦੀਆਂ ਗੱਲਾਂ ਹੀ ਇਹੋ ਜਿਹੀਆਂ ਸੀਗੀਆਂ, ਖੇਡ ਇਹੋ ਜਿਹੀ ਸੀ।
ਚਲੋ, ਚੱਲਦਾ ਜੀ, ਮੈਂ ਨਿਕਲਦਾ।
ਖੇਡ ਜਿਵੇਂ ਹੁੰਦੀ ਆ ਬੱਚਿਆਂ ਤੋਂ। ਹਾਂਜੀ, ਬਚਪਨ ਦੀ ਸੀਗਾ ਵੀ ਇਹ ਅਲੱਗ ਹੈ।
ਕਿੱਦਾਂ ਦੀ ਯਾਦਾਂ ਸੀ? ਜਦੋਂ ਉੱਥੇ ਬਚਪਨ ਕੀ ਖੇਡਦੇ ਸੀ ਤੁਸੀਂ ਉਹਨਾਂ ਨਾਲ?
ਆਹੀ ਖੇਡਦੇ ਸੀਗੇ, ਭੱਜ ਨੱਠ, ਲੁਕਣ ਮੀਚਾ, ਹੋਰ ਇੱਧਰ ਉੱਧਰ ਭੱਜੋ, ਪਾਣੀ ਭਰੋ ਖੂਹ ਤੇ, ਖੇਤਾਂ 'ਚ ਜਾਓ, ਸ਼ਰਾਰਤਾਂ ਕਰੋ, ਫਸਲਾਂ ਖਰਾਬ ਕਰੋ, ਚੀਜ਼ਾਂ ਪੱਟ ਕੇ ਜਦ ਛੋਲੇ ਹੁੰਦੇ ਸੀ ਬਾਹਰ। ਠੀਕ ਹੈ, ਜੋ ਹੋ ਗਿਆ ਠੀਕ ਹੈ। ਹੁਣ ਤਾਂ ਦੁਨੀਆ ਦੇ ਵਿੱਚ ਨਾ ਆਪਾਂ ਨੇ ਆਉਣਾ, ਨਾ ਉਹਨੇ ਆਉਣਾ। ਦੇਖੋ, ਆਪਾਂ ਨੂੰ ਦੁੱਖ ਆ ਉਹਦਾ, ਵੀ ਆਪਾਂ ਨੂੰ ਦੁੱਖ ਹੈ ਪੁੱਤ ਉਹਦਾ। ਉਹਦੀਆਂ ਸਾਰੀਆਂ ਫਿਲਮਾਂ ਦੇਖੀਆਂ ਹੋਈਆਂ ਨੇ ਮੈਂ।
ਸਾਰੀਆਂ ਫਿਲਮਾਂ ਦੇਖੀਆਂ?
ਫਿਲਮਾਂ। ਹਾਂਜੀ, ਫਿਲਮਾਂ।
ਕਿਹੜੀ ਫਿਲਮ ਜ਼ਿਆਦਾ ਵਧੀਆ ਲੱਗੀ ਉਹਨਾਂ ਦੀ? ਕਿਹੜੀ ਫਿਲਮ ਜ਼ਿਆਦਾ ਵਧੀਆ ਲੱਗੀ ਸੀ? ਕਿਹੜੀ ਫਿਲਮ ਜ਼ਿਆਦਾ ਵਧੀਆ ਲੱਗੀ ਤੁਹਾਨੂੰ?
ਵਧੀਆ, ਸਾਰੀਆਂ ਵਧੀਆ ਲੱਗੀਆਂ।
ਪੰਜਾਬ ਦੇ ਪੁੱਤ ਅਤੇ ਬਾਲੀਵੁੱਡ ਦੇ ਸੁਪਰਸਟਾਰ ਧਰਮਿੰਦਰ ਅੱਜ ਸਾਡੇ ਵਿਚਕਾਰ ਨਹੀਂ ਰਹੇ। ਅੱਜ ਇਸ ਫਾਨੀ ਸੰਸਾਰ ਨੂੰ ਛੱਡ ਕੇ ਉਹ ਹਮੇਸ਼ਾ ਲਈ ਸਾਡੇ ਵਿਚਕਾਰੋਂ ਰੁਖਸਤ ਹੋ ਗਏ ਨੇ, ਪਰ ਉਹਨਾਂ ਦੀਆਂ ਯਾਦਾਂ ਜਿਹੜੀਆਂ ਵਾ ਹਜੇ ਵੀ ਉਹਨਾਂ ਦੇ ਚਾਹਣ ਵਾਲਿਆਂ ਦੇ ਦਿਲਾਂ ਦੇ ਵਿੱਚ ਹਮੇਸ਼ਾ ਹੀ ਜੀਵਤ ਰਹਿਣਗੀਆਂ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਸਾਹਨੇਵਾਲ ਵਿੱਚ ਖੜੇ ਆ, ਉਹਨਾਂ ਦੇ ਜੱਦੀ ਘਰ ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਇਸ ਘਰ ਦੇ ਵਿੱਚ ਹੀ ਧਰਮਿੰਦਰ ਦਾ ਜਿਹੜਾ ਵਾ ਬਚਪਨ ਬੀਤਿਆ, ਧਰਮਿੰਦਰ ਦੀ ਜਵਾਨੀ ਬੀਤੀ ਆ। ਤੇ ਇਹ ਘਰ ਤਾਂ ਤਸਵੀਰ ਇਹ ਦੇਖ ਸਕਦੇ ਹੋ ਕਿ ਇਹ ਉਹਨਾਂ ਦੇ ਘਰ ਦੀ ਤਸਵੀਰ ਲੱਗੀ ਹੋਈ ਹੈ, ਪਰ ਇਹ ਘਰ ਹੁਣ ਦੁਬਾਰਾ ਰੈਨੋਵੇਟ ਹੋ ਚੁੱਕਾ ਹੈ ਤੇ ਇਸ ਘਰ ਦਾ ਨਾਮ ਹਜੇ ਵੀ ਧਰਮਿੰਦਰ ਹਾਊਸ ਹੀ ਰੱਖਿਆ ਗਿਆ ਵਾ। ਤਾਂ ਉੱਪਰ ਤਸਵੀਰ ਦੇਖ ਸਕਦੇ ਹੋ ਕਿ ਪੁਰਾਣਾ ਜਦੋਂ ਧਰਮਿੰਦਰ ਇਸ ਘਰ ਦੇ ਵਿੱਚ ਰਹਿੰਦੇ ਸੀ ਤੇ ਉਸ ਦੀ ਤਸਵੀਰ ਹੈ ਤੇ ਨੀਚੇ ਜਿਹੜਾ ਵਾ ਧਰਮਿੰਦਰ ਹਾਊਸ। ਬੇਸ਼ੱਕ ਇਸ ਘਰ ਦੇ ਵਿੱਚ ਹੁਣ ਕੁਝ ਕੋਈ ਹੋਰ ਲੋਕ ਰਹਿੰਦੇ ਨੇ, ਪਰ ਉਹਨਾਂ ਨੇ ਵੀ ਇਸ ਘਰ ਦਾ ਨਾਂ ਧਰਮਿੰਦਰ ਹਾਊਸ ਤੇ ਰੱਖਿਆ ਵਾ। ਇੱਕ ਜਿਹੜਾ ਵਾ ਸਾਹਨੇਵਾਲ ਦੀ ਯਾਦ ਹੈ ਇਸ ਘਰ ਦੇ ਨਾਲ, ਧਰਮਿੰਦਰ ਦੀਆਂ ਯਾਦਾਂ ਇਸ ਘਰ ਦੇ ਨਾਲ ਜੁੜੀਆਂ ਹੋਈਆਂ ਵਾ। ਤੇ ਇਹ ਉਹ ਗਲੀਆਂ ਵਾ, ਇਹ ਉਹ ਮੁਹੱਲਾ ਵਾ ਜਿੱਥੇ ਧਰਮਿੰਦਰ ਦਾ ਬਚਪਨ ਬੀਤਿਆ, ਜਿੱਥੇ ਧਰਮਿੰਦਰ ਦਾ ਜਵਾਨੀ ਹੋਈ ਤੇ ਇੱਥੋਂ ਹੀ ਬੰਬੇ ਦੇ ਵਾਸਤੇ ਨਿਕਲੇ ਸੀ। ਤਾਂ ਇਸ ਮੁਹੱਲੇ ਦੇ ਲੋਕਾਂ ਦੀ ਕਿਸ ਤਰ੍ਹਾਂ ਦੀਆਂ ਯਾਦਾਂ ਵਾ, ਕੀ ਉਹਨਾਂ ਦੇ ਨਾਲ ਧਰਮਿੰਦਰ ਦਾ ਰਿਸ਼ਤਾ ਵਾ, ਉਸ ਦੇ ਬਾਰੇ ਵੀ ਗੱਲਬਾਤ ਕਰਦੇ ਹਾਂ। ਧਰਮਿੰਦਰ ਦਿਓਲ ਦੇ ਪਰਿਵਾਰਿਕ ਮੈਂਬਰ ਮੌਜੂਦ ਨੇ, ਉਹਨਾਂ ਦੀ ਦੁੱਖ ਦੀ ਖਬਰ ਸੁਣ ਕੇ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਕੀ ਲੱਗਦਾ ਤੁਹਾਡਾ ਰਿਸ਼ਤਾ ਕੀ ਸੀਗਾ ਧਰਮਿੰਦਰ ਦੇ ਨਾਲ?
ਉਹ ਤਾਂ ਭਾਈ ਸੀ ਮੈਂ ਤਾਂ।
ਭਰਾ ਸੀ?
ਹਾਂਜੀ, ਹਾਂਜੀ, ਇੱਕੋ ਸੀ ਅਸੀਂ। ਜਦ ਸਾਡੇ ਵਿੱਚ ਹੀ ਆ ਕੇ ਇੱਥੇ ਰਹਿਣ ਲੱਗ ਗਏ ਸੀ ਉੱਥੇ ਘਰ 'ਚ। ਹਾਂਜੀ, ਦਾਣਾ ਪਾਣੀ, ਰੋਟੀ ਪਾਣੀ, ਸਾਰਾ ਕੁਝ ਇਕੱਠਾ।
ਥੋੜਾ ਪਿੱਛੇ ਨੂੰ।
ਹਾਂਜੀ। ਇੱਥੇ ਲੱਗੀ ਹੋਈ ਸੀ ਐਡੀ।
ਹਾਂ।
ਮੈਂ ਕਿਹਾ ਵੀ ਜੇ ਮੈਂ ਜ਼ਿਆਦਾ ਅਸਰ ਪਾਉਂਗੀ ਖਤਮ ਹੋ ਗਈ।
ਫਿਰ?
ਬੰਦੇ ਕਿਤੇ ਆਉਂਦੇ ਨੇ ਦੁਬਾਰਾ।
ਕਿੱਦਾਂ ਤੁਹਾਨੂੰ ਪਤਾ ਕਿੱਦਾਂ ਲੱਗਿਆ? ਕਦੋਂ ਪਤਾ ਲੱਗਿਆ ਕਿ ਅੱਜ ਧਰਮਿੰਦਰ ਨਹੀਂ ਰਹੇ?
ਮੈਨੂੰ ਤਾਂ 8 ਦਿਨ ਦਾ ਪਤਾ ਹੈ ਵੀ ਉਹ ਬਿਮਾਰ ਨੇ। ਉਹੀ ਗੱਲਾਂ ਮੈਂ ਕਰਦੀ ਸੀ ਨੂੰਹ ਨਾਲ, ਕਾਕੇ ਨਾਲ, ਸਾਰਿਆਂ ਨਾਲ। ਆ ਜਾ ਸਿਮਰਨ, ਸਿਮਰਨ।
ਹਾਂ, ਹਾਂ।
ਬਚਪਨ ਵਿੱਚ ਖੇਡਦੇ ਰਹੇ ਨੇ ਤੁਹਾਡੇ ਨਾਲ? ਬਚਪਨ ਵਿੱਚ ਖੇਡਦੇ ਰਹੇ ਨੇ ਤੁਹਾਡੇ ਨਾਲ?
ਬਹੁਤ ਜ਼ਿਆਦਾ ਖੇਡੇ ਆ। ਬਹੁਤ ਜ਼ਿਆਦਾ ਖੇਡੇ ਆ। ਉਹ ਤਾਂ ਬਚਪਨ ਤੋਂ ਹੀ ਫਿਲਮਾਂ ਜਾਣਦੇ ਸੀ। ਉਹਨਾਂ ਦੀਆਂ ਗੱਲਾਂ ਹੀ ਇਹੋ ਜਿਹੀਆਂ ਸੀਗੀਆਂ, ਖੇਡ ਇਹੋ ਜਿਹੀ ਸੀ।
ਚਲੋ, ਚੱਲਦਾ ਜੀ, ਮੈਂ ਨਿਕਲਦਾ।
ਖੇਡ ਜਿਵੇਂ ਹੁੰਦੀ ਆ ਬੱਚਿਆਂ ਤੋਂ। ਹਾਂਜੀ, ਬਚਪਨ ਦੀ ਸੀਗਾ ਵੀ ਇਹ ਅਲੱਗ ਹੈ।
ਕਿੱਦਾਂ ਦੀ ਯਾਦਾਂ ਸੀ? ਜਦੋਂ ਉੱਥੇ ਬਚਪਨ ਕੀ ਖੇਡਦੇ ਸੀ ਤੁਸੀਂ ਉਹਨਾਂ ਨਾਲ?
ਭਾਈ ਖੇਡਦੇ ਸੀਗੇ, ਭੱਜ ਨੱਠ, ਲੁਕਣ ਮੀਚਾ, ਹੋਰ ਇੱਧਰ ਉੱਧਰ ਭੱਜੋ, ਪਾਣੀ ਭਰੋ ਖੂਹ ਤੇ, ਖੇਤਾਂ 'ਚ ਜਾਓ, ਸ਼ਰਾਰਤਾਂ ਕਰੋ, ਫਸਲਾਂ ਖਰਾਬ ਕਰੋ, ਚੀਜ਼ਾਂ ਪੱਟ ਕੇ, ਜਦ ਛੋਲੇ ਹੁੰਦੇ ਸੀ ਬਾਹਰ।
ਜਦੋਂ ਇੱਥੇ ਆਉਂਦੇ ਸੀਗੇ, ਪਿੱਛੇ ਆਏ ਆ ਕਾਫੀ ਸਾਲ ਪਹਿਲਾਂ, ਉਦੋਂ ਮਿਲ ਕੇ ਗਏ ਸੀਗੇ?
ਮਿਲ ਕੇ ਗਏ ਨੇ। ਉਹਨਾਂ ਨੇ ਕਿਹਾ ਸੀਗਾ, ਕਹਿੰਦੇ ਵੀ ਤੂੰ ਮਾਇਆ ਭੈਣ ਵੀ ਮੈਂ ਉੱਥੇ ਬੈਠਾਂਗੇ, ਤੁਸੀਂ ਆਇਓ।
ਬੰਬੇ?
ਨਾ, ਇੱਥੇ ਜਿੱਥੇ ਉਹਨਾਂ ਨੇ ਰਹਿਣਾ ਸੀ, ਘੰਟਾ ਕੁ, 2 ਘੰਟੇ। ਉਹ ਤਾਂ ਦੁਨੀਆ ਹੀ ਹੋਰ ਹੋਰ ਆ ਕੇ ਇਸ ਤਰ੍ਹਾਂ। ਹਾਂਜੀ, ਮੈਂ ਕਿਹਾ ਚੱਲ ਕੋਈ ਨਹੀਂ।
ਇਕੱਠ ਬਹੁਤ ਹੋ ਗਿਆ।
ਹੁਣ ਅੱਜ ਪਤਾ ਲੱਗਿਆ ਤੁਹਾਨੂੰ ਕਿ ਅੱਜ ਇਸ ਸੰਸਾਰ ਨੂੰ ਛੱਡ ਗਏ ਨੇ, ਕਿੰਨਾ ਕੁ, ਕਿਸ ਤਰ੍ਹਾਂ ਦੁੱਖ ਲੱਗ ਰਿਹਾ?
ਇਹ ਤਾਂ ਪੁੱਤ ਹੁਣ ਠੀਕ ਹੈ, ਜੋ ਹੋ ਗਿਆ ਠੀਕ ਹੈ। ਹੁਣ ਤਾਂ ਦੁਨੀਆ ਦੇ ਵਿੱਚ ਨਾ ਆਪਾਂ ਨੇ ਆਉਣਾ, ਨਾ ਉਹਨੇ ਆਉਣਾ। ਦੇਖੋ, ਆਪਾਂ ਨੂੰ ਦੁੱਖ ਆ ਉਹਦਾ, ਵੀ ਆਪਾਂ ਨੂੰ ਦੁੱਖ ਹੈ ਪੁੱਤ ਉਹਦਾ। ਉਹਦੀਆਂ ਸਾਰੀਆਂ ਫਿਲਮਾਂ ਦੇਖੀਆਂ ਹੋਈਆਂ ਨੇ ਮੈਂ।
ਸਾਰੀਆਂ ਫਿਲਮਾਂ ਦੇਖੀਆਂ?
ਫਿਲਮਾਂ। ਹਾਂਜੀ, ਫਿਲਮਾਂ।
ਕਿਹੜੀ ਫਿਲਮ ਜ਼ਿਆਦਾ ਵਧੀਆ ਲੱਗੀ ਉਹਨਾਂ ਦੀ? ਕਿਹੜੀ ਫਿਲਮ ਜ਼ਿਆਦਾ ਵਧੀਆ ਲੱਗੀ ਸੀ? ਕਿਹੜੀ ਫਿਲਮ ਜ਼ਿਆਦਾ ਵਧੀਆ ਲੱਗੀ ਤੁਹਾਨੂੰ?
ਵਧੀਆ, ਸਾਰੀਆਂ ਵਧੀਆ ਲੱਗੀਆਂ, ਸਾਰੀਆਂ ਵਧੀਆ ਲੱਗਦੀਆਂ ਸੀ। ਹਾਂ, ਉਹਨਾਂ ਸੁੱਤਿਆ ਦਾ ਮੇਰੀ ਮਾਂ ਦਾ ਭਾਂਡਾ ਆਹ ਨਾ ਟਾਂਗਾ ਚਲਾਉਂਦਾ ਸੀ ਫਿਰ ਨੇ, ਪਤਾ ਨਹੀਂ ਟਾਂਗੇ ਵਾਲੀ ਵੀ ਫਿਲਮ ਆਈ ਸੀ ਕੁਛ, ਟਾਂਗੇ ਵਾਲੀਏ ਕੁੜੀਏ, ਸਾਈਕਲ ਵਾਲੀਏ ਕੁੜੀਏ, ਸਾਈਕਲ ਆਪਣੇ ਹੱਥ 'ਚ।
ਹੇਮਾ ਮਾਲਿਨੀ ਸੀ ਜਿਹੜੀ ਬਸੰਤੀ ਟਾਂਗੇ ਵਾਲੀ।
ਮੈਂ ਵੀ ਫਿਲਮਾਂ ਸਾਰੀਆਂ ਦੇਖੀਆਂ ਹੋਈਆਂ ਨੇ। ਮੇਰਾ ਠੀਕ ਹੈ, ਮੇਰਾ ਪਰਿਵਾਰ ਹੈ, ਪਰ ਮੇਰੇ ਪਰਿਵਾਰ ਦਾ ਮੇਰੇ ਵਿਚਾਰ ਨਹੀਂ ਮਿਲਦੇ। ਨਾ ਜੀ, ਨਾ, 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 ਨਾ। ਜਦੋਂ ਨਾ ਵਿਚਾਰ ਨਾ ਮਿਲਣ, ਫਿਰ ਪਿਆਰ ਘੱਟ ਰਹਿੰਦਾ।
ਇੱਥੇ ਕਿੰਨੇ ਸਾਲ, ਕਿੰਨੀ ਉਮਰ ਤੱਕ ਇੱਥੇ ਰਹੇ ਨੇ ਆਪਣੇ ਸਾਹਨੇਵਾਲ, ਕਿੰਨੀ ਉਮਰ ਤੱਕ ਰਹੇ ਨੇ ਇੱਥੇ?
ਉਹ ਤਾਂ ਉਮਰ ਤਾਂ ਹੁੰਦੀ ਹੈ ਜੀ ਉਹਨਾਂ ਦੀ, ਹੋਊ ਹੋਊ ਫਿਰ ਰਹੇ ਹੋਣਗੇ 20 ਸਾਲ ਤਾਈਂ।
20-22 ਸਾਲ ਤਾਈਂ।
ਹਾਂ, ਇੰਨੇ ਕੁ ਰਹੇ ਨੇ, 19-20 ਸਾਲ ਤਾਈਂ ਰਹੇ।
ਸੰਨੀ ਦਿਓਲ ਦਾ ਜਨਮ ਵੀ ਇੱਥੇ ਹੋਇਆ ਵਾ?
ਨਹੀਂ, ਨਹੀਂ, ਨਹੀਂ। ਉਹ ਜਿਹੜਾ ਜੀਤ ਕਹਿੰਦੇ ਹੋ?
ਹਾਂ, ਜੀਤ ਉਹਨਾਂ ਦੇ ਬ੍ਰਦਰ।
ਉਹਨੂੰ ਵੀ ਜਾਣਦੀ ਹਾਂ ਮੈਂ ਤਾਂ, ਉਹ ਵੀ ਛੋਟਾ ਹੀ ਹੁੰਦਾ ਸੀ। ਹਾਂਜੀ, ਹਾਂ।
ਤਾਂ ਅੱਜ ਮਨ ਦੁਖੀ ਹੋ ਰਿਹਾ।
ਉਹ ਤਾਂ ਦੁਖੀ ਵਰਗਾ ਦੁਖੀ ਵੀ ਸਾਰੀ ਜ਼ਿੰਦਗੀ ਇੱਥੇ ਐ ਰਹਿ ਗਏ ਵੀ ਮੈਂ ਮਿਲਾਂ, ਮੈਂ ਜਾਵਾਂ, ਮੈਂ ਇਕੱਲੀ ਚਲੀ ਜਾਵਾਂ। ਮੈਂ ਪੁੱਛ ਪੁੱਛ ਕੇ, ਮੈਂ ਤਾਂ ਉਹਦੇ ਪੁੱਛ ਕੇ ਨਾ ਬਹੁਤ ਦੂਰ ਪਹੁੰਚ ਸਕਦੀ ਹਾਂ, ਕੋਈ ਸਾਥੀ ਨਹੀਂ ਮਿਲਿਆ। ਮੈਂ ਤਾਂ ਇਕੱਲੀ ਜਾ ਸਕਦੀ ਸੀ, ਪਰ ਹੁਣ ਕਰੀਏ ਮਰੀਏ ਕੀ? ਇੱਕ ਨੇ ਬਸ ਸੋਚ ਲਓ, ਸੋਚ ਲਓ, ਬਹਿ ਜਾਓ, ਬਸ ਖਤਮ ਕਰ ਦਿਓ ਗੱਲ ਨੂੰ। ਉਹ ਤਾਂ ਬਹੁਤ ਜ਼ਿਆਦਾ ਸੀਗਾ, ਬਹੁਤ ਜ਼ਿਆਦਾ ਤੋਂ ਜ਼ਿਆਦਾ।
ਠੀਕ ਠੀਕ।
ਇੰਨਾ ਦੁੱਖ ਉਹਦੀਆਂ ਜਿਹੜੀਆਂ ਘਰ ਵਾਲੀਆਂ ਸੀਗੀਆਂ, ਉਹਨਾਂ ਨੂੰ ਸ਼ਾਇਦ ਨਾ ਹੋਵੇ ਜਿੰਨਾ ਕਿ ਮੈਨੂੰ ਮਿਲਿਆ ਦੁੱਖ। ਵੀ ਮੈਂ ਸਾਰੀ ਜ਼ਿੰਦਗੀ ਤੋਂ ਮਿਲਣ ਮਿਲਣ ਕਰਦੀ ਸੀਗੀ, ਮਿਲਣ ਤੋਂ ਬਿਨਾਂ ਚਲਿਆ ਗਿਆ।
ਆਇਆ ਸਲਮਾਨ।
ਠੀਕ ਠੀਕ।
ਉਹਨਾਂ ਦਾ ਪੁੱਤ ਮੈਨੂੰ ਪਹਿਲਾਂ ਜਿੰਨੇ ਬਚਪਨ ਜਿੰਨੇ ਪਿਆਰ ਕਰਨਾ ਸੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਜੀ ਬਿਲਕੁਲ, ਹੈ ਉਹਨਾਂ ਦੇ ਮੂੰਹ ਬੋਲੀ ਭੈਣ ਨੇ ਜਿਹੜੇ ਉਹਨਾਂ ਦੀ ਅੱਜ ਮੌਤ ਦੀ ਖਬਰ ਸੁਣ ਕੇ ਕਾਫੀ ਭਾਵੁਕ ਹੁੰਦੇ ਹੋਏ ਨਜ਼ਰ ਆ ਰਹੇ ਨੇ। ਕਹਿੰਦੇ ਨੇ ਬਚਪਨ 'ਚ ਇਕੱਠੇ ਖੇਡਦੇ ਰਹੇ ਆ, ਇਕੱਠੇ ਜਿਹੜਾ ਵਾ ਇਸ ਮੁਹੱਲੇ ਦੇ ਵਿੱਚ ਉਹਨਾਂ ਨਾਲ ਯਾਦਾਂ ਨੇ, ਤੇ ਅੱਜ ਜਦੋਂ ਉਹਨਾਂ ਦੀ ਮੌਤ ਦੀ ਖਬਰ ਮਿਲੀ ਆ ਤਾਂ ਕਾਫੀ ਭਾਵੁਕ ਹੁੰਦੇ ਨਜ਼ਰ ਆਏ ਨੇ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਆਸ ਸੀਗੀ ਕਿ ਇੱਕ ਵਾਰ ਫਿਰ ਮਿਲਾਂਗੇ ਦੁਬਾਰਾ, ਪਰ ਇਹ ਆਸ ਜਿਹੜੀ ਆ ਅਧੂਰੀ ਰਹਿ ਗਈ ਆ ਤੇ ਧਰਮਿੰਦਰ ਇਸ ਫਾਨੀ ਸੰਸਾਰ ਨੂੰ ਛੱਡ ਕੇ ਜਿਹੜਾ ਵਾ ਹਮੇਸ਼ਾ ਲਈ ਉਹਨਾਂ ਦਾ ਸਾਥ ਛੱਡ ਕੇ ਰੁਖਸਤ ਹੋ ਗਏ ਨੇ। ਕੈਮਰਾ ਪਰਸਨ ਰਕੇਸ਼ ਦੇ ਨਾਲ ਵਿਵੇਕ ਟਾਲ, ਸਾਹਨੇਵਾਲ।